ਬਿਨਾਂ ਮਤਲਬ ਤੋਂ ਬੋਲਣਾ ਜ਼ਿੰਦਗੀ ਵਿੱਚ ਵਧੇਰੇ ਸਮੱਸਿਆ ਪੈਦਾ ਕਰਦਾ ਹੈ। ਬਿਨਾਂ ਮਤਲਬ ਬੋਲਣ ਵਾਲੇ ਸ਼ਬਦ ਕਈ ਵਾਰ ਰਿਸ਼ਤੇ ਤੋੜ ਜਾਂਦੇ ਹਨ। ਹਰ ਗੱਲ ਬੋਲਣੀ ਜ਼ਰੂਰੀ ਨਹੀਂ ਹੁੰਦੀ, ਕੁਝ ਕੁ ਚੁੱਪ ਰਹਿ ਕੇ ਵੀ ਜਵਾਬ ਦਿੱਤੇ ਜਾਂਦੇ ਹਨ। ਜਿੱਥੇ ਸਮਝ ਹੋਵੇ, ਉੱਥੇ ਸ਼ੋਰ ਨਹੀਂ ਹੁੰਦਾ। ਫਜ਼ੂਲ ਬੋਲਣਾ ਦਿਲ ਨੂੰ ਹਲਕਾ ਤੇ ਰਿਸ਼ਤਿਆਂ ਨੂੰ ਭਾਰੀ ਕਰ ਦਿੰਦਾ ਹੈ। ਜੋ ਬਿਨਾਂ ਸੋਚੇ ਬੋਲਦਾ ਹੈ, ਉਹ ਅਕਸਰ ਬਾਅਦ ਵਿੱਚ ਪਛਤਾਉਂਦਾ ਹੈ। ਕੁਝ ਗੱਲਾਂ ਰੱਬ ਕੋਲ ਛੱਡ ਦੇਣੀਆਂ ਚੰਗੀਆਂ ਹੁੰਦੀਆਂ ਹਨ, ਜ਼ਰੂਰਤ ਨਹੀਂ ਸਭ ਨੂੰ ਦੱਸਣ ਦੀ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ੇ। ਤੇ ਜੀ ਇੱਥੇ ਜਿਹੜਾ ਟਾਈਮ ਹੋਇਆਗਾ, 7:15 ਵਜੇ ਦਾ ਟਾਈਮ ਆਗਾ। ਤੇ ਇਸ ਤੋਂ ਪਹਿਲਾਂ ਮੈਂ ਦੇਖੋ ਪਸ਼ੂਆਂ ਦਾ ਕੰਮ ਵੀ ਨਿਬੇੜਤਾ ਸੀਗਾ, ਬੱਚੇ ਸਕੂਲ ਚਲੇ ਗਏ ਹੈਗੇ। ਤੇ ਬਸ ਹੁਣ ਮੈਂ ਆਹ ਸਫਾਈ ਕਰਨੀ ਹੈ ਕਮਰਿਆਂ ਦੀ ਥੋੜ੍ਹੀ ਜਿਹੀ, ਕਿਉਂਕਿ ਨਾ 2 ਦਿਨ ਮੈਥੋਂ ਹੋਈ ਨਹੀਂ। ਦੇਖੋ 2 ਦਿਨ ਸਫਾਈ ਨਾ ਹੋਣ ਕਰਕੇ ਤੇ ਕਮਰਿਆਂ ਦਾ ਜੋ ਗਾਹ ਪੈ ਗਿਆ, ਮਤਲਬ ਕੱਪੜੇ ਆ ਅਗੜੇ ਦੁਗੜੇ ਹੋ ਗਏ ਆ। ਕੁਛ ਕੁ ਮੈਂ ਗਰਮ ਕੱਪੜੇ ਕੱਢ ਕੇ ਰੱਖੇ ਸੀਗੇ ਗਾਂਹ ਵਾਲੇ ਕਮਰੇ 'ਚ, ਤੇ ਉਹ ਸੋਫਾ ਜਿਹੜਾ ਐਂ ਲੱਗਦਾ ਵੀ ਕਬਾੜ ਹੀ ਅੰਦਰ ਇਕੱਠਾ ਕਰਤਾ, ਵੀ ਇੰਨਾ ਭਰਿਆ ਭਰਿਆ ਕਮਰਾ ਜਿਹਾ ਲੱਗਣ ਲੱਗ ਜਾਂਦਾ ਜਦੋਂ ਕੱਪੜੇ ਹੋਣ ਆਸੇ ਪਾਸੇ ਪਏ। ਤੇ ਕੁਛ ਕੁ ਮੈਥੋਂ 2 ਦਿਨ ਤਹਿਆਂ ਨਹੀਂ ਲੱਗੀਆਂ ਕੱਪੜਿਆਂ ਦੀਆਂ, ਤੇ ਉਹ ਉੱਧਰ ਗੈਲਰੀ 'ਚ ਜਿਹੜੇ ਸੋਫੇ ਪਏ ਆ ਨਾ, ਤੇ ਉਹਨਾਂ ਉੱਤੇ ਕੱਪੜੇ ਪਏ ਹੈਗੇ। ਤੇ ਮੈਂ ਕਿਹਾ ਚਲੋ ਅੱਜ ਬੱਚੇ ਨਾ ਹੁਣ ਉਹਨਾਂ ਦੇ ਪੇਪਰ ਹੁੰਦੇ ਹੈਗੇ, ਤੇ ਉਹਨਾਂ ਦੇ ਪੇਪਰ ਕਈਆਂ ਦੇ ਤਾਂ ਹੋ ਗਏ ਹੈਗੇ ਹੈ ਨਾ, ਕਈ ਸਕੂਲਾਂ 'ਚ ਤਾਂ, ਤੇ ਉਹਨਾਂ ਦੇ ਹੁਣ ਹੋ ਰਹੇ ਆ, ਕਿਉਂਕਿ ਉਹਨਾਂ ਦਾ ਹੁਣ ਕ੍ਰਿਸਮਸ ਦਾ ਜਿਹੜਾ ਫੰਕਸ਼ਨ ਆ ਚੱਲ ਪੈਣਾ ਗਾ, ਤੇ ਉਹਦਾ ਫਿਰ ਹੁਣ ਤੋਂ ਸ਼ੁਰੂ ਕਰ ਦੇਣਗੇ। ਤੇ ਫਿਰ ਪਰ ਅਸੀਂ ਤਾਂ ਬੱਚੇ ਲਾਉਂਦੇ ਨਹੀਂ ਹੁੰਦੇ ਫੰਕਸ਼ਨ ਦੇ ਵਿੱਚ, ਕਿਉਂਕਿ ਆਪਣੇ ਤਾਂ ਉਦੋਂ ਸ਼ਹੀਦੀ ਦਿਹਾੜੇ ਚੱਲਦੇ ਹੁੰਦੇ ਹੈਗੇ। ਤਾਂ ਮੈਂ ਇਸ ਕਰਕੇ ਬੱਚਿਆਂ ਨੂੰ ਫੰਕਸ਼ਨ ਦੇ ਵਿੱਚ ਇੱਕ ਵਾਰੀ ਲਾਏ ਸੀਗੇ, ਇਹ ਵੀ ਨਹੀਂ ਹੈਗਾ ਵੀ ਲਾਏ ਨਹੀਂ ਸੀਗੇ, ਪਰ ਲਾਏ ਸੀ। ਪਰ ਫਿਰ ਆਪਦੇ ਮਨ ਨੂੰ ਮਤਲਬ ਇਹ ਗੱਲ ਸਮਝ ਆਈ ਵੀ ਨਹੀਂ, ਲਾਉਣਾ ਨਹੀਂ ਹੈਗਾ ਗਾ। ਤੇ ਬਸ ਹੁਣ ਉਹ ਬੱਚੇ ਸਕੂਲ ਕਿਤੇ ਜਾਂਦੇ ਆ, ਕਿਤੇ ਨਹੀਂ ਜਾਂਦੇ ਹੈਗੇ ਗੇ। ਤੇ ਬਸ ਫਿਰ ਮੁੜ ਕੇ ਇਹਨਾਂ ਦੇ ਫੰਕਸ਼ਨ ਦੀ ਤਿਆਰੀ ਚੱਲ ਪੈਣੀ ਹੈਗੀ। 25 ਦਸੰਬਰ ਤੱਕ ਲਾਸਟ ਹੁੰਦਾ ਹੈਗਾ, ਤੇ ਉਸ ਤੋਂ ਪਹਿਲਾਂ ਥੋੜ੍ਹਾ ਥੋੜ੍ਹਾ ਮਤਲਬ ਡੇਲੀ ਡੇਲੀ ਕਲਾਸਾਂ ਦੇ ਫੰਕਸ਼ਨ ਹੋਈ ਜਾਂਦੇ ਹੈਗੇ। ਤੇ ਜੀ ਚਲੋ ਮੈਂ ਇੱਥੇ ਬਸ ਪਹਿਲਾਂ ਮੈਂ ਝਾੜੂ ਮਾਰੂੰਗੀ, ਸੋਫੇ ਜਿਹੜੇ ਆ ਉਹਨਾਂ ਦੇ ਕਵਰ ਸੈੱਟ ਕਰਤੇ ਹੈਗੇ, ਬੈੱਡ ਦੀ ਚਾਦਰ ਆ ਜਿਹੜੀ ਉਹ ਸੈੱਟ ਕਰਤੀ ਹੈਗੀ, ਤੇ ਜਿਹੜਾ ਫਰਨੀਚਰ ਦਾ ਸਮਾਨ ਆ ਉਹ ਮੈਂ ਬਾਅਦ ਵਿੱਚ ਸਾਫ਼ ਕਰੂੰਗੀ, ਕਿਉਂਕਿ ਪਹਿਲਾਂ ਮੈਂ ਝਾੜੂ ਮਾਰ ਦਿੰਦੀ ਹੁੰਦੀ ਹਾਂ। ਤੇ ਝਾੜੂ ਮਾਰ ਕੇ ਫਿਰ ਜਿਹੜਾ ਫਰਨੀਚਰ ਦੇ ਉੱਤੇ ਹੋਰ ਜਿਹੜੀ ਮਾੜੀ ਮੋਟੀ ਗਰਦ ਪੈ ਜਾਂਦੀ ਝਾੜੂ ਨਾਲ, ਉਹ ਬਾਅਦ ਵਿੱਚ ਸਾਫ਼ ਹੋ ਜਾਂਦੀ ਹੈ ਨਾ। ਤੇ ਵੀ ਇਹ ਆ ਜੇ ਆਪਾਂ ਡੇਲੀ ਸਫਾਈ ਕਰਦੇ ਰਹੀਏ ਨਾ ਬਈ, ਫਿਰ ਇੰਨਾ ਖਲਾਰਾ ਨਹੀਂ ਪੈਂਦਾ ਹੈਗਾ। ਤੇ ਜਦੋਂ ਆਪਾਂ ਐਂ ਕਿ ਵੀ ਮਤਲਬ 2 ਦਿਨ ਲੰਘਾ ਦਈਏ, 3 ਦਿਨ ਲੰਘਾ ਦਈਏ ਨਾ, ਤੇ ਫਿਰ ਓਨੇ 'ਚ ਹੀ ਖਲਾਰਾ ਪੈ ਜਾਂਦਾ। ਮਤਲਬ ਕੱਪੜੇ ਆ ਨਾ ਜਿਹੜੇ ਉਹ ਹਰ ਰੋਜ਼ ਜਿਵੇਂ ਧੋਤੇ ਹੈਗੇ, ਜਾਂ ਤਾਂ ਤਣੀ 'ਤੇ ਪਏ ਰਹਿਣ ਦਿਓ ਤੇ ਜਾਂ ਫਿਰ ਲਾਹ ਕੇ ਤਹਿਆਂ ਮਾਰ ਕੇ ਰੱਖੋ। ਜੇ ਆਪਾਂ ਉਸੇ ਤਰ੍ਹਾਂ ਹੀ ਰੱਖ ਦਿੱਤੇ ਹੈ ਨਾ, ਵੀ ਕਿਤੇ ਬੈੱਡ ਤੇ ਖਿਲਾਰ ਤੇ ਜਾਂ ਤੇ ਫਿਰ ਉਹਦੇ ਨਾਲ ਨਾ ਐਂ ਲੱਗੂਗਾ ਵੀ ਸਾਰਾ ਜਿਹੜੇ ਕਮਰਿਆਂ ਦੇ ਵਿੱਚ ਖਿਲਾਰਾ ਹੀ ਪਿਆ ਹੋਇਆ ਗਾ। ਤਾਂ ਫਿਰ ਮੈਂ ਦੇਖੋ ਪਹਿਲਾਂ ਤਾਂ ਇੱਧਰ ਝਾੜੂ ਮਾਰਦੀ ਹੈਗੀ, ਹੌਲੀ ਹੌਲੀ ਸਾਰੇ ਕਮਰਿਆਂ ਦੇ ਵਿੱਚ ਝਾੜੂ ਮਾਰ ਦੂੰਗੀ। ਉਸ ਤੋਂ ਬਾਅਦ ਫਿਰ ਮੈਂ ਪੋਚਾ ਵੀ ਲਾਉਂਗੀ। ਤੁਹਾਡੇ ਨਾਲ ਮੇਰੀ ਅੱਗੇ ਵੀਡੀਓ ਸ਼ੇਅਰ ਹੋ ਰਹੀ ਹੈਗੀ। ਤੇ ਦੇਖੋ, ਜਿਹੜੇ ਮੇਰੇ ਚੈਨਲ ਤੇ ਪਲੀਜ਼ ਨਵੇਂ ਆਏ ਆ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡੇ ਲਈ ਤਾਂ ਫ੍ਰੀ ਹੈਗਾ ਹਨਾ, ਤੇ ਮੈਨੂੰ ਤੁਹਾਡੇ ਇੱਕ ਸਬਸਕ੍ਰਾਈਬਰ ਨੇ ਅੱਗੇ ਲਿਜਾਣਾ ਹੈਗਾ। ਤਾਂ ਮੇਰੀ ਰਿਕੁਐਸਟ ਆ, ਬੇਨਤੀ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ। ਲਓ ਬਈ, ਹੁਣ ਮੈਂ ਨਾ ਉਧਰ ਕਮਰਿਆਂ 'ਚ ਝਾੜੂ ਵੀ ਮਾਰਤਾ, ਕਮਰਿਆਂ 'ਚ ਪੋਚਾ ਵੀ ਲਾਤਾ ਤੇ ਇੱਥੇ ਸਾਰਾ ਝਾੜੂ ਮਾਰ ਕੇ ਤੇ ਹੁਣ ਬਸ ਇਕੱਲੀ ਗੈਲਰੀ ਰਹਿ ਗਈ ਮੇਰਾ ਪੋਚਾ ਲਾਉਣ ਵਾਲੀ। ਤੇ ਜਿਹੜਾ ਹੁਣ ਟਾਈਮ ਹੋਇਆ, ਮੈਂ 7:15 ਵਜੇ ਲੱਗੀ ਸੀਗੀ, 7 ਵੱਜ ਕੇ 17 ਕੁ ਮਿੰਟ ਤੇ ਲੱਗੀ ਸੀਗੀ ਇਹਦਾ ਕੰਮ ਕਰਨ, ਤੇ 7:45 ਹੋ ਗਏ ਹੈਗੇ ਤੇ 8:30 ਵਜੇ ਰੋਟੀ ਲੱਗੂਗੀ। ਉਸ ਤੋਂ ਪਹਿਲਾਂ ਕੰਮ ਜਿਹੜਾ ਨਿਬੇੜ ਦੇਣਾ ਬਸ ਮਾੜਾ ਮੋਟਾ ਨਾ। ਕੱਪੜੇ ਜੇ ਤੁਹਾਨੂੰ ਮੈਂ ਦਿਖਾਉਂਗੀ, ਮੇਰੇ ਲਾਹ ਕੇ ਰੱਖਤੇ ਸੀਗੇ ਮੈਂ ਤਾਂ ਉਹ ਤੋਂ ਸਟੈਂਡ ਜੇ ਤੋਂ, ਤੇ ਉਹਨਾਂ ਤੇ ਤੈਅ ਮਾਰਨ ਵਾਲੀਆਂ ਪਈਆਂ ਸੀਗੀਆਂ ਹੁਣ। ਤੇ ਮੈਂ ਇੱਕ ਤੁਹਾਨੂੰ ਇਹ ਗੱਲ ਕਰ ਰਹੀ ਸੀਗੀ ਵੀ ਜਿਨ੍ਹਾਂ ਦੇ ਇਕੱਲਾ ਪੇਟ ਹੀ ਵੱਧਦਾ ਹੈਗਾ ਮੇਰੇ ਵਾਂਗੂ, ਤੇ ਉਹ ਤੁਸੀਂ ਨਾ ਐਂ ਬਹਿ ਕੇ ਪੋਚੇ ਲਾਉਣ ਲੱਗ ਜਾਓ ਤੇ ਜਿਹੜਾ ਪੇਟ ਆ ਉਹ ਸੈੱਟ ਹੋ ਜਾਊਗਾ। ਮੇਰੇ ਨਾਲ ਐਂ ਹੁੰਦੀ ਹੁੰਦੀ ਆ, ਜਦੋਂ ਮੈਨੂੰ ਮਾੜਾ ਜਿਹਾ ਲੱਗਦਾ ਹੁੰਦਾ ਨਾ ਇਸ ਤਰ੍ਹਾਂ, ਫਿਰ ਮੈਂ ਬਹਿ ਕੇ ਪੋਚੇ ਲਾਉਣ ਲੱਗ ਜਾਂਦੀ ਹੁੰਦੀ ਆ। ਨਹੀਂ ਤਾਂ ਮੇਰਾ ਪੋਚੇ ਵਾਲਾ ਸਟੈਂਡ ਜਿਹਾ ਬਣਾਇਆ ਹੋਇਆ ਗਾ, ਉਹਦੇ ਉੱਤੇ ਟੰਗ ਕੇ ਕੱਪੜਾ ਜਿਹਾ ਬਿੰਦੀ ਲਾ ਦਈਦੇ ਆ। ਪਰ ਆਪਦੇ ਨਾ ਸਰੀਰ ਦਾ ਵੀ ਧਿਆਨ ਰੱਖਣਾ ਹੈਗਾ। ਤੇ ਹੁਣ ਮੈਨੂੰ ਅੱਜ ਤੀਜਾ ਦਿਨ ਹੋ ਗਿਆ ਬਹਿ ਕੇ ਪੋਚੇ ਲਾਉਂਦੀ ਨੂੰ, ਤੇ ਦੇਖਦੇ ਹਾਂ ਮੇਰਾ ਕੀ ਫਰਕ ਪੈਂਦਾ ਹੈਗਾ। ਵੈਸੇ ਤਾਂ ਮੇਰਾ ਇੰਨਾ ਵਜ਼ਨ ਨਹੀਂ ਹੁੰਦਾ, ਪਰ ਫਿਰ ਵੀ ਮੈਨੂੰ ਜਦੋਂ ਮੇਰਾ ਪੇਟ ਵਧਣ ਲੱਗ ਜਾਂਦਾ, ਫਿਰ ਮੈਨੂੰ ਟੈਨਸ਼ਨ ਜਿਹੀ ਹੋਣ ਲੱਗ ਜਾਂਦੀ ਆ। ਫਿਰ ਮੈਂ ਉਹਦੇ ਲਈ ਬਹਿ ਕੇ ਪੋਚੇ ਲਾ ਦਿੰਦੀ ਹੁੰਦੀ ਹਾਂ, ਫਿਰ 5-7 ਦਿਨਾਂ ਦੇ ਵਿੱਚ ਸੈੱਟ ਹੋ ਜਾਂਦਾ। ਲਓ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਆਹ ਬੈੱਡ ਦੀ ਸਫਾਈ। ਪੋਚੇ ਮੈਂ ਲਾਤੇ ਹੈਗੇ ਤੇ ਕੱਪੜੇ ਕੁੱਪੜੇ ਮੈਂ ਧੋਤੇ ਸੀ, ਸਾਰਾ ਕੰਮ ਪਹਿਲਾਂ ਨਿਬੇੜਤਾ। ਇਸ ਤੋਂ ਪਹਿਲਾਂ ਮੈਂ ਹੁਣ ਵੀ ਉੱਠੀ ਵੀ ਆ, 3:45 ਵਜੇ ਮੈਂ ਉੱਠ ਖੜਦੀ ਹੁੰਦੀ ਹਾਂ ਹੁਣ। ਤੇ 3:45 ਵਜੇ ਉੱਠ ਕੇ ਚਾਹ ਬਣਾ ਕੇ, ਆਪਦਾ ਪਾਣੀ ਧਾਣੀ ਪੀ ਕੇ ਨਾ, ਆਪਦਾ ਨਹਾ ਧੋ ਕੇ, ਤੇ ਫਿਰ ਅਸੀਂ ਹੁਣ ਉੱਧਰ ਬੰਦਾ ਰੱਖ ਲਿਆ ਪਸ਼ੂਆਂ ਦੇ ਵਿੱਚ, ਤਾਂ ਮੈਨੂੰ ਜਾਣ ਦਾ ਹੁਣ ਲੋੜ ਨਹੀਂ ਪੈਂਦੀ ਹੈਗੀ। ਧਾਰਾਂ ਜ਼ਰੂਰ ਚਵਾ ਕੇ ਆਉਂਦੀ ਹੁੰਦੀ ਹਾਂ, ਦੋ ਜਾਂ ਤਿੰਨ। ਜਿੱਦੇ ਤਾਂ ਬੱਚਿਆਂ ਨੇ ਸਕੂਲ ਜਾਣਾ ਹੋਵੇ, ਉਹਦੇ ਤਾਂ ਮੰਨ ਲਓ ਇੱਕ ਜਾਂ ਦੋ ਹੀ ਚਵਾਈਆਂ ਜਾਂਦੀਆਂ ਹੈਗੀਆਂ, ਤੇ ਜਿੱਦੇ ਨਾ ਜਾਣਾ ਹੋਵੇ ਇਹਨਾਂ ਨੇ, ਉਹਦੇ ਤਿੰਨ ਧਾਰਾਂ ਚਵਾ ਦਿੰਦੀ ਹੁੰਦੀ ਹੈਗੀ। ਤੇ ਉਸ ਤੋਂ ਬਾਅਦ ਫਿਰ ਮੈਂ ਨਾਲ ਦੀ ਨਾਲ ਕੱਪੜੇ ਵੀ ਮਸ਼ੀਨ 'ਚ ਮੇਰੇ ਪਾਏ ਹੁੰਦੇ ਹੈਗੇ, ਉਹ ਵੀ ਧੋਤੇ ਜਾਂਦੇ ਆ। ਕੱਪੜਿਆਂ ਦਾ ਜਦੋਂ ਬਸ ਧਾਰਾਂ ਚੋ ਕੇ ਹਟਦੀ ਹਾਂ, ਨਾਲ ਦੀ ਨਾਲ ਮੈਂ ਕੱਪੜੇ ਵੀ ਕੱਢ ਦਿੰਦੀ ਹੁੰਦੀ ਹੈਗੀ।
ਤੇ ਉਸ ਤੋਂ ਬਾਅਦ ਬੱਚਿਆਂ ਨੂੰ ਤਿਆਰ ਕਰਨਾ ਹੁੰਦਾ ਹੈਗਾ, ਰੋਟੀ ਪਾਣੀ ਬਣਾ ਕੇ ਸ੍ਰੀ ਗੁਰਦੁਆਰਾ ਸਾਹਿਬ ਜਾ ਕੇ ਤੇ ਫਿਰ ਬੱਚਿਆਂ ਦਾ ਉਦੋਂ ਨੂੰ ਟਾਈਮ ਹੋ ਜਾਂਦਾ, ਬੱਸ ਚੜ੍ਹਾ ਦਈਦੀ ਆ ਉਹਨਾਂ ਨੂੰ। ਉਸ ਤੋਂ ਬਾਅਦ ਮੈਂ ਕਿਚਨ ਦਾ ਜਿਹੜਾ ਸਾਫ਼ ਕਰਦੀ ਹੁੰਦੀ ਹੈਗੀ, ਤਾਂ ਫਿਰ ਇੱਧਰ ਲੱਗ ਗਈ ਸੀਗੀ ਝਾੜੂ ਪੋਚਾ ਲਾਉਣ। ਤੇ ਹੁਣ ਮੈਂ ਬਸ ਆਹ ਚਾਦਰ ਸਾਫ਼ ਕਰਦੀ ਹਾਂ। ਇਹ ਨਾ ਕੱਪੜੇ ਲਾਹ ਕੇ ਮੈਂ ਰੱਖ ਦਿੱਤੇ ਸਟੈਂਡ ਤੋਂ ਇੱਥੇ, ਤੇ ਤੁਸੀਂ ਵੇਖ ਸਕਦੇ ਹੋ ਸੋਫੇ ਤੇ ਕੱਪੜੇ ਪਏ ਆ ਤੇ ਕੱਲ੍ਹ ਦੇ ਮੈਥੋਂ ਤਹਿਆਂ ਨਹੀਂ ਵੱਜੀਆਂ ਹੈਗੀਆਂ। ਅੱਜ ਫਿਰ ਹੁਣ ਮਾਰਦੀ ਹੈਗੀ, ਹਜੇ ਮਤਲਬ 8:15 ਹੋ ਗਏ ਹੈਗੇ ਤੇ ਬਸ ਫਿਰ 8:15 ਹੋ ਗਏ, ਬਸ 8:30 ਵਜੇ ਨੂੰ ਰੋਟੀ ਦਾ ਕਰੂੰਗੀ, ਕਿਉਂਕਿ ਹੁਣ ਤਾਂ ਖੋਆ ਬਣਾਇਆ ਸੀਗਾ, ਖੋਆ ਕੱਢ ਲਈਦਾ। ਤੇ ਮੈਥੋਂ ਇੱਕ ਭੱਠੀ ਬਾਰੇ ਪੁੱਛਿਆ ਗਿਆ ਸੀਗਾ ਵੀ ਭੱਠੀ ਕਿੰਨੇ ਦੀ ਆਈ ਆ। ਉਹ ਤਾਂ ਜੀ ਅਸੀਂ ਨਾ ਖੋਆ ਕੱਢਣ ਵਾਸਤੇ ਹੀ ਬਸ ਸ੍ਰੀ ਗੁਰਦੁਆਰਾ ਸਾਹਿਬ ਜੀ ਤੋਂ ਲਿਆਂਦੀ ਸੀਗੀ, ਜੋ ਭਾਂਡੇ ਹੁੰਦੇ ਆ ਨਾ ਆਪਣੇ ਗੁਰਦੁਆਰਾ ਸਾਹਿਬ, ਤੇ ਬਸ ਉਹ ਉਹਨਾਂ ਟਾਈਮ ਲਿਆਂਦੀ ਸੀ ਖੋਆ ਕੱਢਣ ਵਾਸਤੇ, ਫਿਰ ਅਸੀਂ ਫੜਾ ਆਂਦੀ ਸੀਗੀ। ਹੁਣ ਨਾ ਸਾਡੀ ਜਿਹੜੀ, ਮੇਰੇ ਅੱਗੇ ਨਾ ਇਹਦੇ ਤੇ ਪਾਠ ਚੱਲਦਾ ਹੁੰਦਾ ਸੀਗਾ LCD ਤੇ, ਤੁਸੀਂ ਇੱਧਰ ਵੇਖ ਸਕਦੇ ਹੋ LCD, ਇੱਥੇ ਪਾਠ ਚੱਲਦਾ ਹੁੰਦਾ ਸੀਗਾ। ਤੇ ਹੁਣ ਕੀ ਹੋਇਆ ਨਾ, ਇੱਕ ਦਿਨ ਇਹ ਡਿੱਗ ਪਈ ਬੱਚੇ ਤੋਂ, ਬੇਟੇ ਤੋਂ, ਉਹ ਪਤਾ ਨਹੀਂ ਕੀ ਕਰਦਾ ਸੀਗਾ ਉਹ। ਲਓ ਜੀ, ਤੇ ਉਹ ਡਿੱਗ ਪਈ ਸੀਗੀ ਬੱਚੇ ਤੋਂ ਤੇ ਖਰਾਬ ਹੋ ਗਈ ਆ, ਟੁੱਟ ਗਈ ਇੱਕ ਪਾਸਿਓਂ। ਤੇ ਹੁਣ ਮੇਰਾ ਪਾਠ ਵੈਸੇ ਮੈਂ ਫੋਨ ਤੇ ਲਾ ਦਿੰਦੀ ਹੁੰਦੀ ਹੈਗੀ, ਤੇ ਬਾਕੀ ਉੱਧਰ ਪਸ਼ੂਆਂ 'ਚ ਚੱਲਦਾ ਹੁੰਦਾ ਗਾ। ਬਹੁਤ ਜ਼ਿਆਦਾ ਗਾਹ ਪੈ ਗਿਆ ਸੀ ਮੇਰਾ। ਇਹ 2 ਦਿਨ ਦੇ ਕੱਪੜੇ ਇਕੱਠੇ ਹੋ ਗਏ ਮੇਰੇ, ਕੁਛ ਕੁ ਤਾਂ ਵਿੱਚੋਂ ਪਾ ਲਏ ਸੀਗੇ ਇਹਨਾਂ ਨੇ, 2 ਦਿਨ ਮੈਥੋਂ ਤਹਿਆਂ ਨਹੀਂ ਵੱਜੀਆਂ। ਉਹ ਖੋਆ ਕੱਢਦੇ ਸੀ, ਉਹਦੇ ਨਹੀਂ ਵੱਜੀ ਹੈਗੀ ਗੀ। ਤੇ ਕੱਲ੍ਹ ਬਸ, ਕੱਲ੍ਹ ਮੈਂ, ਪਤਾ ਕੀ ਆ, ਜਿਹੜਾ ਆਹ ਵੀਡੀਓ ਬਣਾਉਣ ਦਾ ਕੰਮ ਆ ਨਾ, ਵੀ ਇਹ ਸੌਖਾ ਨਹੀਂ ਹੈਗਾ ਗਾ। ਬਹੁਤ ਮਤਲਬ ਅੱਧਾ ਦਿਨ ਦਾ ਲੰਘ ਜਾਂਦਾ, ਫਿਰ ਇਹਦੀ ਐਡੀਟਿੰਗ ਕਰਨੀ ਹੈ ਨਾ, ਵੀਡੀਓ ਕਿੱਥੋਂ ਸਹੀ ਬਣੀ ਹੈ, ਕਿੱਥੋਂ ਨਹੀਂ ਬਣੀ ਗੀ, ਤੇ ਉਹ ਸਾਰਾ ਕੁਛ ਕੱਟ ਕੇ ਬਣਾਉਣੀ ਪੈਂਦੀ ਹੈਗੀ, ਫਿਰ ਜਾ ਕੇ ਵੀਡੀਓ ਬਣਦੀ ਹੈਗੀ ਆ। ਮਿਹਨਤ ਬਹੁਤ ਲੱਗਦੀ ਹੈਗੀ ਇਹਦੇ ਤੇ। ਲਓ ਜੀ, ਇੱਧਰ ਹੁਣ ਬਸ ਮਾਰਦੀ ਆਂ ਤਹਿਆਂ ਮੈਂ।
ਕਿਉਂਕਿ ਇਹ ਬੱਚਿਆਂ ਨੇ ਪਾ ਤਾਂ ਲੈਣੇ ਆ ਆ ਕੇ, ਕੁਛ ਕੁ ਹੁਣ ਮੈਂ ਧੋ ਕੇ ਆਈ ਹੈਗੀ। ਤੇ ਬਾਕੀ ਹੁਣ ਆਹ ਲੂਰਾਂ ਜਿਹੀਆਂ ਜਿਹੜੀਆਂ ਗਰਮ ਕੱਪੜੇ ਬਸ ਕੱਢ ਲਏ ਆ ਮੈਂ। ਤੇ ਕਿਹਨੇ ਕਿਹਨੇ ਗਰਮ ਕੱਪੜੇ ਕੱਢ ਲਏ ਹੈਗੇ, ਮੈਨੂੰ comment ਕਰਕੇ ਦੱਸਿਓ, ਕਿਉਂਕਿ ਮੌਸਮ ਜਿਹੜਾ ਚੇਂਜ ਹੋ ਗਿਆ, ਸਵੇਰੇ ਸਵੇਰੇ ਬਹੁਤ ਠੰਡ ਹੁੰਦੀ ਹੈਗੀ। ਤੇ ਹੁਣ ਤਾਂ ਥੋੜ੍ਹਾ ਜਿਹਾ ਚੇਂਜ ਹੋ, ਮਤਲਬ ਦਿਨੇ ਤਾਂ ਥੋੜ੍ਹਾ ਜਿਹਾ ਹੁੰਦੀ ਹੈਗੀ ਗਰਮੈਸ਼ ਜਿਹੀ ਵੀ, ਫਿਰ ਵੀ ਠੰਡੀ ਠੰਡੀ ਹਵਾ ਜਿਹੀ ਵਗਦੀ ਹੁੰਦੀ ਹੈ, ਬਸ ਹਵਾ ਦਾ ਹੀ ਪਾਲਾ ਬਣ ਜਾਂਦਾ ਹੈਗਾ, ਹੈ ਨਾ। ਤੇ ਬਸ ਮੁੜ ਕੇ ਮੈਂ ਉਹ ਡਾਈਨਿੰਗ ਟੇਬਲ ਦੀ ਸਫਾਈ ਕਰੂੰਗੀ। ਲਓ ਬਈ ਦੇਖੋ, ਇੱਧਰਲਾ ਆਹ ਸਾਫਰਾ ਸਾਫ਼ ਕਰ ਦਿੱਤਾ ਤੇ ਇੱਧਰ ਮੈਂ ਤੁਹਾਨੂੰ ਕਮਰਾ ਦਿਖਾਉਣੀ ਹੈਗੀ। ਦੇਖੋ, ਸਾਰੇ ਕਮਰੇ ਦੀ ਸਫਾਈ ਕਰਤੀ ਹੈਗੀ ਅੱਜ। ਪਤਾ ਕੀ ਹੋਇਆ ਸੀਗਾ, ਉਹ ਸੋਫੇ ਦੇ ਉੱਤੇ ਮੈਂ ਗਰਮ ਕੱਪੜੇ ਕੱਢ ਕੇ ਰੱਖਤੇ ਸੀਗੇ ਤੇ ਉਹਨਾਂ ਨੂੰ ਅੱਜ ਹੁਣ ਮੈਂ ਸਾਰਾ ਉਹ ਕੀਤਾ ਸੈੱਟ, ਤੇ ਐਂ ਲੱਗਦਾ ਸੀਗਾ ਨਾ ਵੀ ਬਾਹਲਾ ਹੀ ਕਮਰਾ ਨਾ ਸਮਾਨ ਨਾਲ ਭਰਿਆ ਪਿਆ ਹੈਗਾ। ਤੇ ਇਸ ਤਰ੍ਹਾਂ ਵੀ ਜਦੋਂ ਆਪਾਂ ਮਾੜੀ ਮੋਟੀ ਸਫਾਈ ਕਰਦੇ ਰਹੇ ਨਾ, ਸਫਾਈ ਹੋ ਜਾਂਦੀ। ਤੇ ਹੁਣ ਰਹਿ ਗਿਆ ਡਾਈਨਿੰਗ ਟੇਬਲ, ਇਹ ਮੈਂ ਹੁਣ ਰੋਟੀ ਬਣਾ ਕੇ ਬਾਅਦ ਚ ਕਰੂੰਗੀ। ਦੇਖੋ ਡਾਈਨਿੰਗ ਟੇਬਲ ਦਾ ਵੀ ਕੀ ਹਾਲ ਹੋਇਆ ਪਿਆ ਗਾ, ਕਿੱਧਰੇ ਕੀ ਕੁਛ ਸਿੱਟਿਆ ਵਾ, ਮੂੰਗਫਲੀ ਦੇ ਛਿਲਕੇ ਉੱਤੇ ਹੀ ਸਿੱਟੀ ਜਾਂਦੇ ਹੈਗੇ। ਤਾਂ ਫਿਰ ਮੈਂ ਇਹਨੂੰ ਸਾਫ਼ ਕਰਨ ਵਾਲੇ ਡੇਲੀ ਸਾਫ਼ ਕਰੀਦਾ ਗਾ। ਤੇ ਤੁਹਾਨੂੰ ਟਾਈਮ ਦਿਖਾਉਣੀ ਆ ਮੈਂ, 8:40 ਹੋ ਗਿਆ, ਸ਼ਾਇਦ ਤੁਹਾਨੂੰ ਦਿਖ ਨਹੀਂ ਰਿਹਾ ਹੋਵੇਗਾ। ਹਾਂ, ਤੇ 8:40 ਹੋ ਗਏ। ਤੇ ਜੀ ਅੱਜ ਦਾ ਮੇਰੀ ਇਹ ਵੀਡੀਓ ਸੀਗੀ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਦਾ ਕੀਤਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹੈਗੀ। ਤੇ ਮੈਨੂੰ comment ਕਰਕੇ ਦੱਸ ਦਿਆ ਕਰੋ ਵੀ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਤੇ ਮੈਂ ਹੁਣ ਜਾਂਦੀ ਹਾਂ ਬਾਹਰਲੇ ਚੌਂਤੇ ਦੇ ਵਿੱਚ ਰੋਟੀ ਬਣਾਉਣੀ ਆ। ਤੇ ਸਾਰਿਆਂ ਨੂੰ ਬਾਏ ਬਾਏ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਲਈ।